ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਦੀ ਅਗਵਾਈ ਹੇਠ ਥਾਣਾ ਮੁਖੀ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਨੇ ਇੱਕ ਵਿਅਕਤੀ ਨੂੰ 100 ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਡੀਐਸਪੀ ਬੱਲ ਨੇ ਦੱਸਿਆ ਕਿ ਸਪੈਸ਼ਲ ਆਪਰੇਸ਼ਨ ਦੌਰਾਨ ਸਬ ਇੰਸਪੈਕਟਰ ਨਿਰਮਲ ਸਿੰਘ, ਚੌਂਕੀ ਇੰਚਾਰਜ ਅਪਰਾ ਨੇ ਦਰਬਾਰਾ ਰਾਮ ਉਰਫ ਬਾਰਾ ਪੁੱਤਰ ਜੱਗੂ ਰਾਮ ਵਾਸੀ ਚੱਕ ਸਾਬੂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਦੇ ਸਮੇਂ ਦਰਬਾਰਾ ਰਾਮ ਕੋਲੋਂ 100 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਪੁਲਿਸ ਅਨੁਸਾਰ ਮੁੱਢਲੀ ਜਾਂਚ ਦੌਰਾਨ ਪਤਾ ਲੱਗਾ ਕਿ ਦਰਬਾਰਾ ਰਾਮ ਕਾਫੀ ਸਮੇਂ ਤੋਂ ਨਸ਼ੀਲੇ ਪਦਾਰਥ ਫਿਲੌਰ ਅਤੇ ਇਲਾਕੇ ਦੇ ਵੱਖ-ਵੱਖ ਪਿੰਡਾਂ ਵਿੱਚ ਸਪਲਾਈ ਕਰ ਰਿਹਾ ਸੀ। ਇਸ ਗ੍ਰਿਫਤਾਰੀ ਨਾਲ ਪੁਲਿਸ ਨੂੰ ਨਸ਼ਾ ਵਿਰੋਧੀ ਮੁਹਿੰਮ ਵਿੱਚ ਮਹੱਤਵਪੂਰਨ ਕਾਮਯਾਬੀ ਮਿਲੀ ਹੈ। ਪੁਲਿਸ ਵੱਲੋਂ ਦਰਬਾਰਾ ਰਾਮ ਦੇ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ, ਤਾਂ ਜੋ ਇਸ ਦੀ ਨਸ਼ਾ ਸਪਲਾਈ ਦੀ ਸਪਲਾਈ ਚੈਨ ਬਾਰੇ ਹੋਰ ਜਾਣਕਾਰੀ ਮਿਲ ਸਕੇ।
ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ, ਇਹਦੇ ਵਿੱਚ ਚੱਕ ਸਾਬੂ ਪਿੰਡ ਹੈਗਾ, ਉਹਦੇ ਵਿੱਚ ਦਰਬਾਰਾ ਸਿੰਘ ਏਲੀਅਸ ਬਾਰਾ ਹੈਗਾ। ਇਹ ਕਾਫੀ ਦੇਰ ਤੋਂ ਜਿਹੜਾ ਸੀ ਇਹਦੀ ਸ਼ਿਕਾਇਤ ਮਿਲ ਰਹੀ ਸੀ ਵੀ ਇਹ ਨਸ਼ੇ ਦੀਆਂ ਗੋਲੀਆਂ ਵੇਚਦਾ। ਇਸ ਨੂੰ 100 ਗੋਲੀਆਂ ਸਮੇਤ ਜਿਹੜਾ ਵਾ ਉਹ ਇੰਸਪੈਕਟਰ ਸੰਜੀਵ ਕਪੂਰ ਤੋਂ ਦੀ ਟੀਮ ਦੇ ਵਿੱਚ ਜਿਹੜੇ ਆਪਣਾ ਚੌਂਕੀ ਇੰਚਾਰਜ ਹੈਗੇ ਆ ਨਿਰਮਲ ਸਿੰਘ, ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ।
ਕੀ ਇਹਨਾਂ ਦਾ ਪੁਰਾਣਾ ਰਿਕਾਰਡ ਕਿੱਦਾਂ ਦਾ ਹੈ?
ਪੁਰਾਣਾ ਰਿਕਾਰਡ ਇਹਨਾਂ ਦਾ, ਪ੍ਰੀਵੀਅਸ ਰਿਕਾਰਡ ਜਿਹੜਾ ਹੁਣ ਦੌਰਾਨੇ ਰਿਮਾਂਡ ਚੈੱਕ ਕੀਤਾ ਜਾਵੇਗਾ। ਤੇ ਫਰਦਰ ਇਹਦੇ ਵਿੱਚ ਇਹ ਗੱਲ ਹੈ ਵੀ ਇਹ ਕਾਫੀ ਬਦਨਾਮ ਸੀ ਵੀ ਗੋਲੀਆਂ ਕਿੱਥੋਂ ਲੈ ਕੇ ਆਉਂਦਾ ਰਿਹਾ ਤੇ ਅੱਗੇ ਕਿੱਥੇ ਵੇਚਦਾ, ਇਹਦੇ ਵੈਰੀਫਿਕੇਸ਼ਨ ਜਿਹੜੀ ਉਹ ਕੀਤੀ ਜਾਊਗੀ, ਫਾਰਵਰਡ ਲਿੰਕਸ ਅਤੇ ਬੈਕਵਰਡ ਲਿੰਕਸ।
ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਦੀ ਅਗਵਾਈ ਹੇਠ ਥਾਣਾ ਮੁਖੀ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਨੇ ਇੱਕ ਵਿਅਕਤੀ ਨੂੰ 100 ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਡੀਐਸਪੀ ਬੱਲ ਨੇ ਦੱਸਿਆ ਕਿ ਸਪੈਸ਼ਲ ਆਪਰੇਸ਼ਨ ਦੌਰਾਨ ਸਬ ਇੰਸਪੈਕਟਰ ਨਿਰਮਲ ਸਿੰਘ, ਚੌਂਕੀ ਇੰਚਾਰਜ ਅਪਰਾ ਨੇ ਦਰਬਾਰਾ ਰਾਮ ਉਰਫ ਬਾਰਾ ਪੁੱਤਰ ਜੱਗੂ ਰਾਮ ਵਾਸੀ ਚੱਕ ਸਾਬੂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਦੇ ਸਮੇਂ ਦਰਬਾਰਾ ਰਾਮ ਕੋਲੋਂ 100 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਪੁਲਿਸ ਅਨੁਸਾਰ ਮੁੱਢਲੀ ਜਾਂਚ ਦੌਰਾਨ ਪਤਾ ਲੱਗਾ ਕਿ ਦਰਬਾਰਾ ਰਾਮ ਕਾਫੀ ਸਮੇਂ ਤੋਂ ਨਸ਼ੀਲੇ ਪਦਾਰਥ ਫਿਲੌਰ ਅਤੇ ਇਲਾਕੇ ਦੇ ਵੱਖ-ਵੱਖ ਪਿੰਡਾਂ ਵਿੱਚ ਸਪਲਾਈ ਕਰ ਰਿਹਾ ਸੀ। ਇਸ ਗ੍ਰਿਫਤਾਰੀ ਨਾਲ ਪੁਲਿਸ ਨੂੰ ਨਸ਼ਾ ਵਿਰੋਧੀ ਮੁਹਿੰਮ ਵਿੱਚ ਮਹੱਤਵਪੂਰਨ ਕਾਮਯਾਬੀ ਮਿਲੀ ਹੈ। ਪੁਲਿਸ ਵੱਲੋਂ ਦਰਬਾਰਾ ਰਾਮ ਦੇ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ, ਤਾਂ ਜੋ ਇਸ ਦੀ ਨਸ਼ਾ ਸਪਲਾਈ ਦੀ ਸਪਲਾਈ ਚੈਨ ਬਾਰੇ ਹੋਰ ਜਾਣਕਾਰੀ ਮਿਲ ਸਕੇ।
ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ, ਇਹਦੇ ਵਿੱਚ ਚੱਕ ਸਾਬੂ ਪਿੰਡ ਹੈਗਾ, ਉਹਦੇ ਵਿੱਚ ਦਰਬਾਰਾ ਸਿੰਘ ਏਲੀਅਸ ਬਾਰਾ ਹੈਗਾ। ਇਹ ਕਾਫੀ ਦੇਰ ਤੋਂ ਜਿਹੜਾ ਸੀ ਇਹਦੀ ਸ਼ਿਕਾਇਤ ਮਿਲ ਰਹੀ ਸੀ ਵੀ ਇਹ ਨਸ਼ੇ ਦੀਆਂ ਗੋਲੀਆਂ ਵੇਚਦਾ। ਇਸ ਨੂੰ 100 ਗੋਲੀਆਂ ਸਮੇਤ ਜਿਹੜਾ ਵਾ ਉਹ ਇੰਸਪੈਕਟਰ ਸੰਜੀਵ ਕਪੂਰ ਤੋਂ ਦੀ ਟੀਮ ਦੇ ਵਿੱਚ ਜਿਹੜੇ ਆਪਣਾ ਚੌਂਕੀ ਇੰਚਾਰਜ ਹੈਗੇ ਆ ਨਿਰਮਲ ਸਿੰਘ, ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ।
ਕੀ ਇਹਨਾਂ ਦਾ ਪੁਰਾਣਾ ਰਿਕਾਰਡ ਕਿੱਦਾਂ ਦਾ ਹੈ?
ਪੁਰਾਣਾ ਰਿਕਾਰਡ ਇਹਨਾਂ ਦਾ, ਪ੍ਰੀਵੀਅਸ ਰਿਕਾਰਡ ਜਿਹੜਾ ਹੁਣ ਦੌਰਾਨੇ ਰਿਮਾਂਡ ਚੈੱਕ ਕੀਤਾ ਜਾਵੇਗਾ। ਤੇ ਫਰਦਰ ਇਹਦੇ ਵਿੱਚ ਇਹ ਗੱਲ ਹੈ ਵੀ ਇਹ ਕਾਫੀ ਬਦਨਾਮ ਸੀ ਵੀ ਗੋਲੀਆਂ ਕਿੱਥੋਂ ਲੈ ਕੇ ਆਉਂਦਾ ਰਿਹਾ ਤੇ ਅੱਗੇ ਕਿੱਥੇ ਵੇਚਦਾ, ਇਹਦੇ ਵੈਰੀਫਿਕੇਸ਼ਨ ਜਿਹੜੀ ਉਹ ਕੀਤੀ ਜਾਊਗੀ, ਫਾਰਵਰਡ ਲਿੰਕਸ ਅਤੇ ਬੈਕਵਰਡ ਲਿੰਕਸ।